ਆਪ ਆ ਬੁਲਟ ਲੈ ਚਲੀਏ।
ਤੇਲ ਹੈ ਨਹੀਂਗਾ ਯਾਰ।
ਕਿਉਂ ਇਹਨੂੰ ਤੇਲ ਦੇ ਤੈਨੂੰ ਚਲਾਉਂਦੇ ਜਾਂ ਤੋੜ ਕੇ ਖੜਦੇ ਜੀ?
ਚਲਾਉਣਾ ਹੀ ਆ ਮਾਮਾ, ਹੋਰ ਮੈਂ ਇਹਨੂੰ ਮੋਢਿਆਂ ਤੇ ਚੱਕ ਕੇ ਆ ਥੋੜਾ ਤੁਰਦਾ ਜਾਣਾ ਹੁੰਦਾ ਮੈਂ। ਯਾਰ ਇਦਾਂ ਨਹੀਂ ਤੂੰ ਚੜ ਸਕਦਾ।
ਕਿਉਂ ਇਹਦੇ ਤੇ ਮਾਮਾ ਪੱਗ ਬੰਨ ਕੇ ਚੜਾ ਮੈਂ?
ਪੱਗ ਬੰਨਣ ਤੂੰ ਮਾਮਾ ਘੋੜੀ ਤੇ ਚੜਨਾ ਤੂੰ ਮਾਮਾ ਸਾਨੂੰ ਪੈੜੀ ਵਿਖਾਉਣ ਡਿਆ ਕਿ ਦੱਸ ਸਾਨੂੰ ਤੂੰ ਚਾਰਾਂ ਦੇ ਅੱਗੋਂ ਐ ਸੋਟੀਆਂ ਫੜ ਕੇ ਤੂੰ
ਤੇ
ਨਾ ਹੋਰ ਮੈਂ ਸਿੱਟੇ ਚੁਗਣ ਦਿਆਂ ਉਹਨਾਂ ਹੋਰ ਮੈਂ ਖੇਤ 'ਚ ਸਿੱਟੇ ਚੁਗਣ ਦਿਆਂ, ਮੈਂ ਤੈਨੂੰ ਪੈਲੀ ਵਿਖਾਉਣ ਦਿਆਂ।
ਸਾਨੂੰ ਨਾਲ ਲੈ ਕੇ ਜਾ
ਇਸੀ ਜ਼ਮੀਨ ਤੁਸੀਂ ਵੇਚਦੇ ਹੋ, ਆਪਾਂ ਖਰੀਦਣੀ
ਹਾਂ ਜ਼ਮੀਨ ਤਾਂ ਵੇਚਦੇ ਆ, ਪਰ ਤੁਹਾਡੀ ਸ਼ਕਲ ਤੋਂ ਨਹੀਂ ਲੱਗਦਾ ਤੁਸੀਂ ਜ਼ਮੀਨ ਨਹੀਂ ਖਰੀਦ ਲਓਗੇ।
ਤੇ ਮਾਮਾ ਸ਼ਕਲ ਤਾਂ ਤੇਰੀ ਤੋਂ ਵੀ ਨੀ ਲੱਗਦਾ ਕਿ ਤੂੰ ਵੀ ਇੱਥੋਂ ਦਾ ਮਾਲਕ ਹੈ ਹੈ ਕਿੱਦਾਂ?
ਬਾਈ
ਹੋਰ ਬਾਈ ਕੀ ਹਾਲ ਆ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ।
ਕਿਵੇਂ ਇਹਦੇ ਨਾਲ ਲਾਡੀਆਂ ਕਰੀ ਜਾਂਦਾ?
ਹੋਰ ਯਾਰ ਮੈਂ ਚੱਕਿਆ ਸੀ ਚੱਲ ਕੁੱਤਾ ਕੋਲੇ ਲਾਡੀਆਂ ਕਰ ਲਈਏ, ਉਦੋਂ ਹੀ ਪਤਾ ਲੱਗਾ ਇੱਕ ਹੋਰ ਕੁੱਤਾ ਆ ਗਿਆ ਨੇੜੇ।
ਇਹ ਯਾਰ ਬੜਾ ਇਹਦੇ ਤੇ ਬੈਨ ਨਹੀਂ ਕੀਤਾ ਭਾਈ?
ਨਹੀਂ, ਮੈਂ ਉਹਦਾ ਨਾਂ ਨਹੀਂ, ਮੈਂ ਤੇਰਾ ਨਾਂ ਲੈਣਾ ਪਿਆ।
ਨਹੀਂ ਨਹੀਂ, ਮਤਲਬ ਜਿਹੜਾ ਉਹ ਚੱਕ ਭਰ ਲੈਂਦਾ ਕੀ ਹੁੰਦਾ ਯਾਰ ਨਾਂ ਆ ਪੈਟਬੋਲ? ਇਹ ਇਹ ਭਾਜੀ ਕਿਹੜੀ ਨਸਲ ਆ?
ਹਾਂ ਪੈਟ ਇਹ ਇਹ ਜਿਹੜੀ ਤੂੰ ਹੁਣੇ ਦੱਸਿਆ ਹੋਈ ਏ।
ਅੱਛਾ ਅੱਛਾ ਠੀਕ ਹੈ।
ਹਾਂ ਪੈਟ ਬੋਲ।
ਤੇ ਭਾਜੀ ਆਪਾਂ ਨਾ ਜ਼ਮੀਨ ਦਾ ਫੋਨ ਆਇਆ ਸੀ ਆਪਾਂ ਨੂੰ। ਤੇ ਆਪਾਂ ਜ਼ਮੀਨ ਦੇਖਣੀ ਸੀਗੀ ਤੇ
ਅੱਛਾ। ਜ਼ਮੀਨ ਦਾ ਆਇਆ ਕਿ ਜ਼ਮੀਨ ਵੇਚਣ ਵਾਲੇ ਦਾ ਆਇਆ?
ਜ਼ਮੀਨ ਵੇਚਣ ਵਾਲਾ ਦਾ ਆਇਆ ਸੀ ਕਹਿਣ ਦਾ ਭਾਵ ਮੇਰਾ।
ਅੱਛਾ ਅੱਛਾ। ਅੱਛਾ ਅੱਛਾ।
ਤੇ ਆਪਾਂ ਜਾਣਾ ਵਾ ਭਾਜੀ, ਤੇ ਆਪਾਂ ਜ਼ਮੀਨ ਵੇਖ ਕੇ ਆਉਣੀ ਤੇ ਆਪਾਂ ਜ਼ਮੀਨ ਲੈਣੀ ਆ।
ਵੇਖ ਹੋਣਿਆ ਯਾਰ।
ਤੇ ਚੱਲੀਏ ਫਿਰ ਆਪਾਂ?
ਚਲੋ।
ਹਾਂਜੀ, ਆਪ ਆ ਬੁਲਟ ਲੈ ਚੱਲੀਏ।
ਤੇਲ ਹੈ ਨਹੀਂਗਾ ਯਾਰ।
ਕਿਉਂ ਇਹਨੂੰ ਤੇਲ ਦੇ ਤੈਨੂੰ ਚਲਾਉਂਦੇ ਜਾਂ ਤੋੜ ਕੇ ਖੜਦੇ ਜੀ?
ਚਲਾਉਣਾ ਹੀ ਆ ਮਾਮਾ, ਹੋਰ ਮੈਂ ਇਹਨੂੰ ਮੋਢਿਆਂ ਤੇ ਚੱਕ ਕੇ ਆ ਥੋੜਾ ਤੁਰਦਾ ਜਾਣਾ ਹੁੰਦਾ ਮੈਂ।
ਚੱਲ ਆਪਾਂ ਨੂੰ ਜਿਵੇਂ ਵੀ ਲਿਜਾਣਾ ਇਹਨੂੰ ਲੈ ਕੇ ਚੱਲ, ਆਪਾਂ ਆ ਜੰਨੇ ਆ।
ਇਹ ਇਹਦੇ 'ਚ ਤੇਲ ਪਾਉਣਾ ਪੈਣਾ ਤੈਨੂੰ।
ਤੇਲ ਪਾ ਦਾਂਗੇ, ਕੋਈ ਗੱਲ ਨਹੀਂ।
ਤੇ ਇਹਦੇ 'ਚ ਯਾਰ ਇਦਾਂ ਨਹੀਂ ਤੂੰ ਚੜ ਸਕਦਾ।
ਕਿਉਂ ਇਹਦੇ ਤੇ ਮਾਮਾ ਪੱਗ ਬੰਨ ਕੇ ਚੜਾ ਮੈਂ?
ਪੱਗ ਬੰਨਣ ਤੂੰ ਮਾਮਾ ਘੋੜੀ ਤੇ ਚੜਨਾ।
ਤੇ ਘੋੜੀ ਚੜਨ ਵਾਲਾ ਹੀ ਕੰਮ ਕਰਿਆ ਪਿਆ ਭਾਈ, ਤੁਸੀਂ ਕਹਿੰਦੇ ਤੇ ਚੜ ਨਹੀਂ ਸਕਦੇ।
ਉਹ ਘੋੜੀ ਵੀ ਅਜੇ ਲੱਖ ਡੇਢ ਦੀ ਹੋਣੀ ਏ, ਇਹ ਘੱਟੋ ਘੱਟ ਹੁਣ ਮਹਿੰਗਾ ਹੋ ਗਿਆ, ਤੈਨੂੰ ਪਤਾ 2.5 ਲੱਖ ਤੋਂ ਘੱਟ ਇਹ ਹੈ ਨਹੀਂਗਾ।
ਹੂੰ। ਉਹ ਗੁਰੂਆ, ਤੂੰ ਜਿੱਥੇ ਜ਼ਮੀਨ ਵੇਖਣ ਜਾਣਾ ਉੱਥੇ ਚੱਲ, ਉਹ ਭਾਈ ਨਾ ਭੱਜ ਜਾਵੇ ਕਿਤੇ।
ਅੱਛਾ ਚੱਲ ਫਿਰ ਤੇਲ ਪਵਾ ਦੀ, ਠੀਕ ਹੈ ਨਾ?
ਹਾਂ ਤੇਲ ਪਵਾ ਦਾਂਗੇ ਕਿੰਨੇ ਦਾ ਖਾਂਦਾ ਵੈਸੇ?
ਤੇਲ ਇਹਦੇ 'ਚ ਘੱਟ ਤੇਲ ਇਹ ਖਾ ਹੀ ਜਾਂਦਾ ਵੇ 5-700 ਦਾ
ਓਏ ਆਪਾਂ ਇੰਨੀ ਮਹਿੰਗੀ ਜ਼ਮੀਨ ਲੈਣ ਲੱਗਾ ਤੇਲ ਨਾ ਪਾਇਆ ਜੋ ਤੇਲ ਪਾ ਦੂੰ ਚੱਲ ਮੇਰਾ ਵੀਰ ਹਾਂ ਚੱਲ ਯਾਰ।
ਵਾਹ ਕੀਤੀ ਨਾ ਗੱਲ ਯਾਰ ਤੂੰ ਐਵੇਂ ਸਵੇਰ ਦਾ ਦਿਮਾਗ ਖਾਈ ਜਾਂਦਾ ਸੀ ਯਾਰ।
ਆ ਖੋਤਾ ਜਿਹਾ ਖੜਾ ਕਰ ਲੈਂਦੇ ਆ, ਪਤਾ ਨਹੀਂ ਕੀ ਤੇਲ ਪਵਾਉਂਦੇ ਨਹੀਂ ਲੋਕ।
ਆਹ ਖੋਤਾ ਤੇਰੇ ਕੋਲ ਤਾਂ ਖੋਤੀ ਵੀ ਹੈ ਨਹੀਂਗੀ।
ਉਹ ਚੱਲ ਯਾਰ ਤੂੰ ਐਵੇਂ ਬਸ
ਰੁਕ ਜਾ ਯਾਰ, ਹੁਣ ਮੈਨੂੰ ਚਾਬੀ ਦਾ ਵੇਖ ਲੈਣ ਦੇ ਕਿੱਥੇ ਐ।
ਲਓ ਜੀ ਚਾਬੀ ਲੱਭਣ ਲੱਗਿਆ ਨੇ 2 ਘੰਟੇ ਲਾ ਦੇਣੇ ਹੁਣ।
ਆਹ ਹੀ ਇੱਥੇ ਹੀ ਐ।
ਹਾਂ ਉਹ ਬਈ
ਉਹ ਐ, ਵੈਸੇ ਲੱਗਦਾ ਤਾਂ ਨਹੀਂ ਹੈਗਾ ਯਾਰ ਉਹ। ਚਾਬੀ ਕੱਢ ਲਈ ਗੁਰੂਆ ਇੱਥੇ, ਉਹ ਸ਼ਕਲ ਵੀ ਉਹਦੀ ਚੋਰਾਂ ਵਾਂਗੂ ਐ।
ਉਹੀ ਆ ਚਾਬੀ ਕੱਢ ਲਾ ਤੂੰ, ਤੈਨੂੰ ਤਾਂ ਚਾਬੀ ਲੱਭਦੀ ਨਹੀਂ ਅੱਗੇ
ਇਹ ਨਾ ਹੋਵੇ ਉਹਨੇ ਹੀ ਤੇਰੀ ਜ਼ਮੀਨ ਨਾ ਹੋਵੇ ਜਿੰਨੇ ਦਾ ਆਪਾਂ ਇਹਨੂੰ ਚੁਕਾ ਪਈਏ।
ਬਈ ਆਹੀ ਆ।
ਇਹ ਤਾਂ ਐ ਡਾਂਗ ਜੀ ਫੜੀ ਫਿਰਦਾ ਜਿਵੇਂ ਇਹਦਾ ਗੱਟਾ ਨਿਕਲਿਆ ਹੋਵੇ। ਤਾਂ ਕਰ ਗੱਲ।
ਹੋਰ ਬਾਈ ਕੀ ਹਾਲ ਆ?
ਠੀਕ ਆ ਜੀ।
ਕੀ ਹਾਲ ਆ ਬਾਈ?
ਬਾਈ ਜ਼ਮੀਨ ਦੀ ਦੱਸ ਪਈ ਸੀ, ਜ਼ਮੀਨ ਤੁਸੀਂ ਵੇਚਦੇ ਹੋ, ਆਪਾਂ ਖਰੀਦਣੀ
ਠੀਕ ਆ ਜੀ ਹਾਂ ਜ਼ਮੀਨ ਤਾਂ ਵੇਚਦੇ ਆ, ਪਰ ਤੁਹਾਡੀ ਸ਼ਕਲ ਤੋਂ ਨਹੀਂ ਲੱਗਦਾ ਤੁਸੀਂ ਜ਼ਮੀਨ ਨਹੀਂ ਖਰੀਦ ਲਓਗੇ।
ਤੇ ਮਾਮਾ ਸ਼ਕਲ ਤਾਂ ਤੇਰੀ ਤੋਂ ਵੀ ਨੀ ਲੱਗਦਾ ਕਿ ਤੂੰ ਵੀ ਇੱਥੋਂ ਦਾ ਮਾਲਕ ਐ।
ਬਾਈ ਮੈਂ ਤਾਂ ਮਾਲਕ ਹੀ ਆ, ਮੈਂ ਤਾਂ ਖੇਤ 'ਚ ਖੜਾ ਹੋਇਆ, ਐ- ਐਸੀ ਤਾਂ ਕੋਈ ਗੱਲ ਨਹੀਂ ਹੈਗੀ।
ਮੈਂ ਤਾਂ ਸਬੂਤ ਵਿਖਾ ਕੇ ਤੇਰਾ ਖੇਤ ਹੀ ਏ।
ਉਹ ਤਾਂ ਦੇ ਦਾਂਗੇ ਤੁਸੀਂ ਤੁਸੀਂ ਮੁੱਦੇ ਦੀ ਗੱਲ ਕਰੋ, ਤੁਸੀਂ ਕਿੰਨੀ ਕੁ ਜ਼ਮੀਨ ਖਰੀਦ ਸਕਦੇ ਜੀ
ਮਾਮਾ ਤੂੰ ਯਾਰ ਤੇਰਾ ਨਾਂ ਬਚਿੱਤਰ ਸਿੰਘ ਏ?
ਹਾਂ, ਮੇਰਾ ਨਾਮ ਪਚੱਤਰ ਸਿੰਘ ਹੈ, ਮੈਂ ਪਚੱਤਰ ਸਿੰਘ ਇੱਥੇ 25 25 ਕਿੱਲੇ ਆਪਣੀ ਇੱਥੋਂ ਤੱਕ ਜਾਂਦੀ, ਤੁਸੀਂ ਦੱਸੋ ਕਿੰਨੀ ਕੁ ਖਰੀਦ ਲੈਣੀ ਹੈ?
ਮੈਨੂੰ ਤੂੰ ਬਚਿੱਤਰ ਘੱਟ ਤੇ ਤਿੱਤਰ ਜ਼ਿਆਦਾ ਲੱਗਣ ਡਿਆ
ਕਿੱਥੋਂ ਤੱਕ ਜਾਂਦੀ ਸਾਨੂੰ ਦਿਖਾਓ
ਤੂੰ ਵੇਚਣੀ ਕਿੰਨੀ, ਤੂੰ ਉਨੀ ਦੱਸ ਯਾਰ
ਯਾਰ ਤੁਸੀਂ ਤਾਂ ਕੱਦੂ ਲੈਣ ਦੀ ਤੁਹਾਡੀ ਔਕਾਤ ਨਹੀਂ ਕਿ ਤੁਸੀਂ ਜ਼ਮੀਨ ਖਰੀਦਣ ਦੀਆਂ ਗੱਲਾਂ ਕਰਦੇ ਯਾਰ।
ਲੈ, ਕੱਦੂ ਮਾਮਾ ਦੱਸ, ਅਸੀਂ ਸਵੇਰੇ ਹੀ ਭਾਬੀ ਤੇਰੀ ਨੇ ਸਾਡੇ ਕੰਬਲ ਕੁੱਟ ਕਰਕੇ ਕਿਹਾ ਵੀ ਕੱਦੂ ਲਿਆ 1 ਕਿਲੋ ਖਰੀਦ ਕੇ ਘਰੇ ਲੈ ਗਿਆ।
ਚਲੋ ਕਰੋ ਗੱਲ ਫਿਰ, ਇੱਧਰ ਤੁਹਾਨੂੰ ਮਰਾਈਏ ਗੇੜਾ।
ਚੱਲ ਵਿਖਾ ਯਾਰ ਕਿਹੜੀ ਜ਼ਮੀਨ ਏ।
ਉਹ ਖੰਬੇ ਤੋਂ ਸ਼ੁਰੂ ਹੋ ਗਏ ਤੇ ਉਹ ਜਗ੍ਹਾ ਤੱਕ ਆਪਣੀ ਹੈ।
ਉਹ ਆਪਣੀ ਹੈ?
ਹਾਂ।
ਅੱਛਾ, ਹੋਰ
ਹੋਰ ਬਾਕੀ ਸਾਰੀ ਗਵਾਂਢੀਆਂ ਦੀ ਹੈ।
ਬਾਈ ਆਹ ਅੱਖਾਂ ਦਾ ਲੈਂਚ ਤੁਸੀਂ ਪਵਾਏ ਆ, ਕਾਲੀਆਂ ਐਨਕਾਂ ਕਦੋਂ ਲੱਗੀਆਂ ਹੁੰਦੀਆਂ?
ਉਹ ਲੰਚ ਤਾਂ ਨਹੀਂ ਪਵਾਇਆ, ਇਹ ਤਾਂ ਸ਼ੌਂਕ ਨਾਲ ਹੀ ਲਾਈਆਂ।
ਮਾਮਾ ਆ ਤੇਰੀ ਨਿਗਾਹ ਨੂਗਾ ਘੱਟ ਲੱਗਦੀ ਏ। ਤੂੰ ਹੁਣੇ ਕਹਿਣੇ ਸਾਡੇ 25 26 ਕਿੱਲੇ, ਤੂੰ ਹੁਣੇ ਉਨੀ ਕੁ ਦੱਸ ਕੇ ਕਹਿੰਦਾ ਬਾਕੀ ਸਾਰੀ ਗਵਾਂਢੀਆਂ ਦੀ ਏ। ਕਿਤੇ ਆ ਵੀ ਤੂੰ ਖੜਾ ਜਿੱਥੇ
ਓਏ ਆ ਵੱਟ ਤੇ ਪਰਲੇ ਬੰਨੇ ਤਾਂ ਗਵਾਂਢੀਆਂ ਦੀ ਆ, ਜਿਹੜੀ ਆ ਇੱਥੋਂ ਤੱਕ ਜਾਂਦੀ ਉਹ ਤਾਂ ਆਪਣੀ ਐ।
ਨਹੀਂ, ਮੈਨੂੰ ਨਹੀਂ ਲੱਗਦਾ ਯਾਰ। ਤੂੰ ਸਹੀ ਦੱਸ ਵੀ ਤੇਰੇ ਤਾਂ ਇੱਥੋਂ ਟੰਬ ਪੈਣੇ ਪੈਣੇ ਨੇ, ਸਾਡੇ ਨਾ ਪਵਾ ਦੀ।
ਤੁਸੀਂ ਟੰਬ ਖਾ ਕੇ ਨਿਕਲੋਗੇ, ਤੁਸੀਂ ਜ਼ਮੀਨ ਲੈਣ ਨਹੀਂ ਆਏਗੇ। ਕੱਦੂ ਖਰੀਦਣ ਦੀ ਤੁਹਾਡੀ ਔਕਾਤ ਨਹੀਂ ਹੈਗੀ, ਤੁਸੀਂ ਜ਼ਮੀਨ ਖਰੀਦਣ ਦੀਆਂ ਗੱਲਾਂ ਕਰਦੇ ਜੀ।
ਨਹੀਂ ਨਹੀਂ ਬਾਈ ਐ ਤਾਂ ਨਹੀਂ ਗੱਲ ਕੋਈ।
ਤੇ ਤੂੰ ਮਾਮਾ ਦੱਸ ਤੂੰ ਕੱਦੂ ਕੱਦੂ ਬਿੰਦ ਬਾਅਦ ਐਂ ਕਰਨਾ ਜਿਵੇਂ ਤੂੰ ਕੱਦੂ ਵੇਚਦਾ ਰਿਹਾ ਪਹਿਲਾਂ। ਤੂੰ ਮੈਨੂੰ ਵਾਕਈ ਸ਼ਕਲ ਤੋਂ ਇਹਨੂੰ ਕੱਦੂ ਵੇਚਣ ਵਾਲਾ ਲੱਗਦਾ ਬਈ ਮੈਨੂੰ ਤੂੰ ਗਲਤ ਬੰਦੇ ਕੋਲ ਲੈ ਆਇਆ।
ਮੈਨੂੰ ਤਾਂ ਤੁਸੀਂ ਲੱਗਦਾ ਦੋਵੇਂ ਸਬਜ਼ੀ ਵੇਚਣ ਵਾਲੇ ਲੱਗਦੇ ਜੇ।
ਨਹੀਂ ਨਹੀਂ, ਕੋਈ ਨਹੀਂ, ਜ਼ਮੀਨ ਹੋਊਗੀ ਯਾਰ, ਐਡੀ ਨਹੀਂ ਗੱਲ ਆ ਚੱਲ ਵਿਖਾ ਵਿਖਾ।
ਚੱਲ ਚੱਲ ਯਾਰ ਦੱਸ। ਉਹ ਯਾਰ ਅਜੇ ਵੀ ਪੁੱਛ ਲੈ ਇਹਦਾ ਨਾਮ ਬਚਿੱਤਰ ਸਿੰਘ ਹੀ ਹੈ ਨਾ
ਨਾ ਨਾ ਮੇਰਾ ਨਾਮ ਬਚਿੱਤਰ ਸਿੰਘ ਕਿਉਂ ਹੈ ਬਖਚਿੱਤਰ ਸਿੰਘ ਹੈ, ਬਖਚਿੱਤਰ ਸਿੰਘ।
ਹਾਂ ਹੋਰ ਤਿੱਤਰ ਅੱਛਾ ਬਖਚਿੱਤਰ ਸਿੰਘ, ਮੈਨੂੰ ਤਾਂ ਤੂੰ ਤਿੱਤਰ ਸਿੰਘ ਲੱਗਣਾ ਹੈ।
ਬਾਈ ਇੱਕ ਗੱਲ ਆ ਯਾਰ।
ਹੂੰ ਹਾਂਜੀ ਬਾਈ।
ਮੈਨੂੰ ਤਾਂ ਲੱਗਦਾ ਇਹ ਬੈਂਕ ਤੇ ਕਿਤੇ ਨੌਕਰੀ ਨੌਕਰੀ ਕਰਦਾ ਰਿਹਾ ਰਿਟਾਇਰ ਹੋਇਆ
ਨਾ ਨੌਕਰੀ ਲੱਗਦਾ ਰਹਿ ਮੈਨੂੰ ਤਾਂ ਇਹਦਾ ਸ਼ਮਸ਼ਾਨ ਘਾਟ ਚ ਪਹਿਰੇਦਾਰ ਲੱਗਦਾ ਹੈ।
ਤੇ ਯਾਰ ਸਿਕਿਉਰਿਟੀ ਗਾਰਡ ਲੱਗਦਾ ਮੈਨੂੰ ਤਾਂ ਇਹ।
ਉਹ ਸ਼ਮਸ਼ਾਨ ਘਾਟ ਦਾ ਪਹਿ- ਪਹਿਰੇਦਾਰ ਲੱਗਦਾ ਹੈ।
ਪਤਾ ਨਹੀਂ ਸ਼ਕਲ ਤੋਂ ਤਾਂ ਨਜ਼ਰ ਆਉਂਦਾ ਨਹੀਂ ਵੀ ਇਹ ਕੁਝ ਖਰੀਦ ਲੈਣਗੇ ਉਹਦੇ ਝਾੜੀ ਵੇਚਣ ਆਏ ਆ
ਚੱਲ ਕੋਈ ਨਹੀਂ ਕਰਨੇ ਇਹਦੇ ਨਾਲ ਗੱਲ। ਉਹ ਤੂੰ ਮਾਮਾ ਸਾਨੂੰ ਪੈੜੀ ਵਿਖਾਉਣ ਡਿਆ ਕਿ ਦੱਸ ਸਾਨੂੰ ਤੂੰ ਚਾਰਾਂ ਦੇ ਅੱਗੋਂ ਐ ਸੋਟੀਆਂ ਫੜ ਕੇ ਤੂੰ ਸਾਨੂੰ ਨਾਲ ਲੈ ਕੇ ਜਾ।
ਨਾ ਹੋਰ ਮੈਂ ਸਿੱਟੇ ਚੁਗਣ ਦਿਆਂ ਨਾ ਹੋਰ ਮੈਂ ਖੇਤ 'ਚ ਸਿੱਟੇ ਚੁਗਣ ਦਿਆਂ, ਮੈਂ ਤੈਨੂੰ ਪੈਲੀ ਵਿਖਾਉਣ ਦਿਆਂ। ਮੈਂ ਤਾਂ ਗ- ਗਾਵਾਂ ਨੂੰ ਪੱਠੇ ਪਾਉਣੇ ਆ ਜਾ ਕੇ, ਮੈਨੂੰ ਤੁਸੀਂ ਟਾਈਮ ਖਰਾਬ ਕਰੀ ਜਾਂਦੇ ਮੇਰਾ ਤੁਸੀਂ
ਚਲੋ ਬਾਈ ਪ੍ਰਾਈਸ ਦੱਸੋ ਇਹਦਾ ਕੀ ਰੇਟ ਆ ਜ਼ਮੀਨ ਦਾ, ਕੀ ਤੁਸੀਂ ਵੇਚਦੇ ਹੋ ਕਿੱਲਾ ਦਾ ਹਿਸਾਬ
ਨਹੀਂ ਯਾਰ, ਪ੍ਰਾਈਜ਼ ਵੀ ਦੱਸ ਦੱਸ ਪੁੱਛਣੇ ਆ। ਇੱਥੇ ਕੋਈ ਮੋਟਰ ਮੋਟਰ ਤਾਂ ਹੈ ਨਹੀਂ ਇੱਥੇ। ਪਾਣੀ ਦੱਸ ਭੈਣ ਚੋ ਆਪਾਂ ਬਾਲਟੀਆਂ ਨਾਲ ਪਾਉਣਾ ਹੈ।
ਇਹ ਬਾਲਟੀਆਂ ਨਾ ਬਾਲਟੀਆਂ ਨਾ ਪਾਉਂਦੇ ਹੈ।
ਪਾਣੀ ਆ ਇੰਨੀ ਇੰਨੀ ਫਸਲ ਐਵੇਂ ਥੋੜੀ ਹੋ ਗਈ ਹੈ, ਪਾਣੀ ਨਾਲ ਹੀ ਹੋਈ ਹੈ। ਦੇਦਾ ਨਹੀਂ ਥੱਲੇ ਅਗਲੇ ਟਰਾਲੇ ਭਰ ਭਰ ਕੱਢੇ ਇੱਥੋਂ।
ਟਰਾਲੇ ਹੀ ਕੱਢਣੇ ਮਾਮਾ, ਪਾਣੀ ਦੀ ਗੱਲ ਕਰਨਾ ਪਿਆ, ਮਿੱਟੀ ਦੀ ਨਹੀਂ ਗੱਲ ਕਰਦਾ ਪਿਆ ਮੈਂ
ਉਹ ਪਾਣੀ ਵੀ ਆਊਗਾ ਜਦੋਂ ਜਦੋਂ ਫਸਲ ਬੀਜਾਂਗੇ, ਪਾਣੀ ਵੀ ਆਊਗਾ।
ਕਦੋਂ ਆਊਗਾ?
ਨਹੀਂ, ਪਾਣੀ ਉੱਪਰੋਂ ਆਊਗਾ।
ਉਹ ਦਾ ਗੱਲ ਮੈਨੂੰ ਤਾਂ ਲੱਗਦਾ ਯਾਰ ਬ- ਇਹ ਕਿਤੇ ਮੀਂਹ ਦੇ ਆਸਰੇ ਐ ਫਸਲ ਫਸਲ ਇਹਨਾਂ ਉਗਾ ਲਈ
ਨਹੀਂ ਨਹੀਂ ਪਾਣੀ ਨੀਚੇ ਆਊਗਾ, ਬੋਰ ਹੈਗਾ ਆਪਣਾ। ਆਵੇ ਆਵੇ ਇਹਨਾਂ ਦੇ ਗਵਾਂਢੀਆਂ ਦੇ ਨਾਲ ਹੀ ਬੋਰ ਆਪਣਾ
ਤਾਂ ਐਦਾਂ ਦੱਸ ਨਾ ਵੀ ਅਸੀਂ ਤੈਨੂੰ ਕਹਿਣੇ ਵੀ ਪਾ- ਪਾਣੀ ਕਿੱਥੋਂ ਆਉਣਾ ਹੈ।
ਬੋਰ ਆ ਬਾਈ ਬਾਈ।
ਤੂੰ ਉਹੀ ਗੱਲ ਯਾਰ ਬਿੰਦ ਬਾ ਟੈਂ ਟੈਂ ਟੂ ਟੂ ਟੀ ਟੀ
ਬਾਈ ਮੇਰੀ ਗੱਲ ਸੁਣ, ਇਹ ਬੋਰ ਨਹੀਂ ਲੱਗਦਾ ਮੈਨੂੰ, ਸਰਕਾਰੀ ਟੂਟੀ ਲੱਗਦੀ ਲੱਗੀ ਇਹਨਾਂ ਦੇ, ਉਹਦੇ ਨਾਲ ਟਾਈਮ ਟੂ ਪਾਸ ਕਰਦੇ।
ਭਰਾਵਾ ਬੋਰ ਬੂਰ ਦਾ ਗੱਲ ਦੌੜਦੀ ਏ, ਮੈਨੂੰ ਚੋਰ ਲੱਗਣ ਡਈ। ਚੱਲ ਕੋਈ ਨਹੀਂ ਬਾਕੀ ਵੇਹਣੇ ਆ ਚੱਲ ਯਾਰ ਕਰ ਗੱਲ ਇਹਦੇ ਨਾਲ, ਗੱਲ ਗੱਲ ਮੁਕਾ ਯਾਰ।
ਚੱਲ ਕੋਈ ਨਹੀਂ ਵੇਖ ਦੱਸੋ ਭਾਜੀ, ਕੀ ਰੇਟ ਆ ਦਾ, ਰੇਟ ਦੱਸੋ ਸਾਨੂੰ ਕਿੱਲੇ ਦਾ
ਰੇਟ ਜੋ ਮਾਰਕੀਟ ਦਾ ਚੱਲਦਾ 25 ਕੁ ਲੱਖ ਰੁਪਇਆ ਕਿੱਲੇ ਦਾ ਚੱਲਦਾ।
25 ਲੱਖ? ਮਾਮਾ 25 ਲੱਖ ਦੀ ਜ਼ਮੀਨ ਲੱਗਦੀ ਤਾਂ ਨਹੀਂ ਹੈਗੀ।
ਮੈਨੂੰ ਤਾਂ ਤੁਸੀਂ 25 ਰੁਪਈਆਂ ਵਾਲੇ ਬੰਦੇ ਨਹੀਂ ਲੱਗਦੇ, ਤੁਸੀਂ 25 ਲੱਖ ਦੀ ਜ਼ਮੀਨ ਦੀ ਗੱਲ ਕਰਦੇ। 25 ਲੱਖ ਦੀ ਜ਼ਮੀਨ ਤਾਂ ਹੈਗੀ ਹੈ
ਉਹ ਜਾ ਭਰਾਵਾ
ਨਹੀਂ
ਜਦੋਂ
ਹੁਣੇ ਤੈਨੂੰ 25 ਰੁਪਏ ਵਿਖਾ ਦਾਂ।
ਨਹੀਂ ਬਾਈ ਜੀ ਸਾਡੀ ਪਿੱਛੇ 30 ਕਿੱਲੇ ਜ਼ਮੀਨ ਆ ਸਾਡੀ ਆਪਦੀ ਮਾਲਕੀ, ਤੇ ਚਾਰ ਟਰੈਕਟਰ ਖੜੇ ਹੋਏ ਘਰੇ,
ਉਹ ਲੱਗਦਾ ਘਰੇ ਰਹਿ ਗਏ ਨੇ। ਉਹ ਵੀ ਏਜੰਸੀ ਦੇ ਵਿੱਚ।
ਨਾ ਹੋਰ ਫਿਰ ਤੁਸੀਂ ਢੂਆ ਬਣਾਉਣ ਨਹੀਂ ਖਰੀਦਣੀ ਆਉਣੀ ਤਾਂ ਤੁਹਾਡੇ ਕੋਲ ਸਾਂਭੀ ਨਹੀਂ ਜਾਣੀ।
ਨਹੀਂ ਬਾਈ, ਹੋਰ ਲੈਣੀ ਆ, ਹੋਰ ਲੈਣੀ ਪੈਣੀ ਆ, ਕਿਉਂਕਿ ਮਹਿੰਗਾਈਆਂ ਖਰਚੇ ਬਹੁਤ ਆ, ਅੱਗੇ ਜਾ ਕੇ ਰੋਟੀ ਖਾਣੀ ਔਖੀ, ਬਿਜ਼ਨਸ ਕੋਈ ਚੱਲਦੇ ਨਹੀਂ ਹੈਗੇ ਤੇ ਖਰੀਦਣੀ ਪੈਣੀ ਆ। ਹੁਣ ਚਾਰ ਟਰੈਕਟਰ 30 ਕਿੱਲਿਆਂ ਚ ਵੀ ਨਹੀਂ ਪੂਰੇ ਆਉਂਦੇ, ਕੋਈ 10 12 ਕਿੱਲੇ ਹੋਰ ਲਾਵਾਂਗੇ, ਕੋਈ ਦੋ ਟਰੈਕਟਰ ਹੋਰ ਖਰੀਦਾਂਗੇ, ਫਿਰ ਚੱਲਣਗੇ।
ਠੀਕ
ਜਿਹੜੇ ਬੰਦੇ ਦਿਹਾੜੀ ਦੇ ਰੱਖੇ ਹੋਏ ਉਹਨਾਂ ਦਾ ਵੀ ਚੁੱਲ੍ਹਾ ਚਲਾਉਣਾ ਵਾ ਭਾਜੀ।
ਸਾਲਾ।
ਫਿਰ ਭਾਈ ਤੁਸੀਂ ਐਂ ਕਰੋ ਤੁਸੀਂ ਮੇਰੇ ਮਾਲਕ ਕੋਲ ਆ ਜਾਏ ਮੈਂ ਤਾਂ ਮੱਝਾਂ ਚਾਰਨ ਆਇਆ।
ਤੇਰੀ ਭੈਣ ਨੂੰ ਤੇਰੀ ਨੂੰ।